ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਤਸਵੀਰਾਂ ਦੇਖਦੇ ਪਏ ਹੋ ਤੁਸੀਂ ਆਪਣੀ ਸਕਰੀਨ ਦੇ ਉੱਤੇ। ਤੁਹਾਨੂੰ ਦੱਸ ਦਈਏ ਕਿ ਰਾਵੀ ਤੋਂ ਪਾਰ, ਰਾਵੀ ਦਰਿਆ ਤੋਂ ਪਾਰ ਦੇ ਸੱਤ ਪਿੰਡਾਂ ਨੂੰ ਲਗਾਤਾਰ ਆ ਰਹੀਆਂ ਨੇ ਮੁਸ਼ਕਲਾਂ। ਤੁਹਾਨੂੰ ਦੱਸ ਦਈਏ ਕਿ ਇਹਨਾਂ ਦਿਨਾਂ ਦੇ ਵਿੱਚ ਜੋ ਕਿ ਬਰਸਾਤੀ ਦਿਨ ਹੁੰਦੇ ਨੇ, ਇਹਨਾਂ ਦਿਨਾਂ 'ਚ ਜਿਹੜਾ ਆਰਜੀ ਪੁਲ ਆ ਉਹਨੂੰ ਹਟਾ ਦਿੱਤਾ ਜਾਂਦਾ ਆ ਤੇ ਇਸ ਸਮੇਂ ਜਿਹੜਾ ਆ ਇੱਕ ਕਿਸ਼ਤੀ ਹੀ ਕੇਵਲ ਆਰ ਪਾਰ ਜਾਣ ਦਾ ਸਹਾਰਾ ਰਹਿ ਜਾਂਦਾ ਆ। ਪਰ ਜੇਕਰ ਪਾਣੀ ਦਰਿਆ ਦੇ ਵਿੱਚ ਜ਼ਿਆਦਾ ਆ ਜਾਵੇ ਤੇ ਇਹ ਕਿਸ਼ਤੀ ਵੀ ਜਿਹੜੀ ਹੈ ਬੰਦ ਕਰ ਦਿੱਤੀ ਜਾਂਦੀ ਹੈ ਤੇ ਫਿਰ ਲੋਕਾਂ ਦੇ ਲਈ ਬਣ ਜਾਂਦੀ ਹੈ ਵੱਡੀ ਮੁਸੀਬਤ। ਤੁਹਾਨੂੰ ਦੱਸ ਦਈਏ ਕਿ ਮੁਸੀਬਤ ਦਾ ਸਾਹਮਣਾ ਉਸ ਵੇਲੇ ਜ਼ਿਆਦਾ ਕਰਨਾ ਪੈ ਜਾਂਦਾ ਹੈ ਜਦੋਂ ਕਿ ਉਹਨਾਂ ਪਿੰਡਾਂ ਦੇ ਵਿੱਚ ਕੋਈ ਪ੍ਰੈਗਨੈਂਟ ਔਰਤ ਹੋਵੇ ਤਾਂ ਡਿਲੀਵਰੀ ਉਹਦੀ ਨਜ਼ਦੀਕ ਹੋਵੇ ਤੇ ਇਹਨਾਂ ਦਿਨਾਂ ਦੇ ਵਿੱਚ ਆਰ-ਪਾਰ ਜਾਣ ਦੀ ਮੁਸ਼ਕਲ ਜਿਹੜੀ ਇਹ ਹੁੰਦੀ ਹੈ ਤੇ ਡਿਲੀਵਰੀ ਕੇਸ ਨੂੰ ਲੈ ਕੇ ਬਹੁਤ ਸਾਰੀਆਂ ਮੁਸੀਬਤਾਂ ਉਹਨਾਂ ਦੇ ਸਿਰ ਤੇ ਚੱਲਣ ਲੱਗ ਪੈਂਦੀਆਂ ਨੇ। ਤੁਹਾਨੂੰ ਦੱਸ ਦਈਏ ਕਿ ਇਸੇ ਤਰ੍ਹਾਂ ਹੀ ਇਹ ਡਾਕਟਰਾਂ ਦੀ ਟੀਮ ਜੋ ਕਿ ਸਿਵਲ ਸਰਜਨ ਤੇ ਜਿਹੜੀ ਅਧਿਅਕਸ਼ਤਾ ਦੇ ਅੰਦਰ ਜਿਹੜੇ ਨੇ ਉਹ ਡਾਕਟਰ ਪਹੁੰਚਦੇ ਨੇ ਇਹਨਾਂ ਪਿੰਡਾਂ ਦਾ ਜਾਇਜ਼ਾ ਲੈਣ ਵਾਸਤੇ ਤੇ ਉਹਨਾਂ ਨੇ ਕਿਹਾ ਕਿ ਇਹਨਾਂ ਸੱਤਾਂ ਪਿੰਡਾਂ ਦੇ ਵਿੱਚ ਨੌ ਔਰਤਾਂ ਪ੍ਰੈਗਨੈਂਟ ਨੇ, ਜਿਨ੍ਹਾਂ ਦੇ ਵਿੱਚ ਦੋ ਦੀ ਕਰੀਬ ਕੁਝ ਦਿਨਾਂ ਦੇ ਵਿੱਚ ਹੀ ਡਿਲੀਵਰੀ ਹੋਣ ਵਾਲੀ ਹੈ ਤੇ ਉਹ ਦੋ ਨੂੰ ਦੇਖ ਜਾਂਚ ਕਰਨ ਤੋਂ ਬਾਅਦ ਸਿਵਲ ਹਸਪੀਟਲ ਦੇ ਵਿੱਚ ਪਹੁੰਚਾਇਆ ਜਾਏਗਾ ਤਾਂ ਕਿ ਉਸ ਤੇ ਡਿਲੀਵਰੀ ਕੇਸ ਬੜੇ ਆਰਾਮ ਦੇ ਨਾਲ ਹੋ ਸਕੇ ਤੇ ਜਿਹੜੀਆਂ ਬਾਕੀ ਬਚੀਆਂ ਔਰਤਾਂ ਨੇ ਉਹਨਾਂ ਦੇ ਲਈ ਵੀ ਮੈਡੀਕਲ ਸੁਵਿਧਾਵਾਂ ਦਾ ਜਿਹੜਾ ਆ ਉਹ ਖਿਆਲ ਰੱਖਿਆ ਜਾਵੇਗਾ ਤੇ ਉਹਨਾਂ ਨੂੰ ਮੈਡੀਕਲ ਸੁਵਿਧਾ ਜਿਹੜੀ ਹੈ ਸਮੇਂ ਸਿਰ ਵਧੀਆ ਤਰੀਕੇ ਦੇ ਨਾਲ ਦਿੱਤੀ ਜਾਵੇਗੀ। ਤੁਹਾਨੂੰ ਦੱਸ ਦੇ ਕਿ ਰਾਵੀ ਦਰਿਆ ਦੇ ਵਿੱਚ ਜਦੋਂ ਪਾਣੀ ਆ ਜਾਂਦਾ ਹੈ ਤੇ ਉੱਥੇ ਬਣਿਆ ਹੋਇਆ ਪੁਲ ਜਿਹੜਾ ਆ ਉਹ ਚੱਕ ਦਿੱਤਾ ਜਾਂਦਾ ਹੈ ਪ੍ਰਸ਼ਾਸਨ ਵੱਲੋਂ। ਤੁਹਾਨੂੰ ਦੱਸ ਦਈਏ ਕਿ ਪ੍ਰਸ਼ਾਸਨ ਵੱਲੋਂ ਇਸ ਕਰਕੇ ਚੱਕਿਆ ਜਾਂਦਾ ਕਿ ਜ਼ਿਆਦਾ ਪਾਣੀ ਆਉਣ ਕਰਕੇ ਕਿਤੇ ਉਹ ਪੁਲ ਰੁੜ ਨਾ ਜਾਵੇ ਤੇ ਉਸ ਤੋਂ ਬਾਅਦ ਲੋਕਾਂ ਨੂੰ ਜਿਹੜਾ ਆ ਇਸ ਬੇੜੀ ਦੇ ਥਰੂ he are ਪਾਰ ਜਾਣਾ ਪੈਂਦਾ ਆ ਤੇ ਜਦੋਂ ਪਾਣੀ ਬਹੁਤ ਜ਼ਿਆਦਾ ਹੋ ਜਾਂਦਾ ਆ ਤੇ ਫਿਰ ਇਹ ਬੇੜੀ ਵੀ ਜਿਹੜੀ ਹੈ ਬੰਦ ਕਰ ਦਿੱਤੀ ਜਾਂਦੀ ਹੈ ਤੇ ਫਿਰ ਜ਼ਿਆਦਾ ਮੁਸ਼ਕਲਾਂ ਦਾ ਸਾਹਮਣਾ ਜਿਹੜਾ ਆ ਕਰਨਾ ਪੈ ਜਾਂਦਾ ਆ। ਇਸੇ ਦਿੱਕਤਾਂ ਨੂੰ ਦੇਖਦੇ ਹੋਏ ਸਿਵਲ ਸਰਜਨ ਦੀ ਅਧਿਅਕਸ਼ਤਾ ਦੇ ਵਿੱਚ ਜਿਹੜਾ ਆ ਸਿਵਲ ਹਸਪੀਟਲ ਤੋਂ ਜਿਹੜੀ ਇੱਕ ਡਾਕਟਰਾਂ ਦੀ ਟੀਮ ਇਹਨਾਂ ਪਿੰਡਾਂ ਦਾ ਦੌਰਾ ਕਰਨ ਦੇ ਲਈ ਪਹੁੰਚਦੀ ਹੈ ਤੇ ਲੋਕਾਂ ਨੂੰ ਆਸ਼ਵਾਸਨ ਦਿੱਤਾ ਜਾਂਦਾ ਹੈ ਕਿ ਡਿਲੀਵਰੀ ਵਾਲੀਆਂ ਔਰਤਾਂ ਤੇ ਪ੍ਰੈਗਨੈਂਟ ਔਰਤਾਂ ਦੀ ਜਿਹੜੀ ਹੈ ਪੂਰੀ ਤਰ੍ਹਾਂ ਜਿਹੜੀ ਹੈ ਮਦਦ ਕੀਤੀ ਜਾਵੇਗੀ। ਤਸਵੀਰਾਂ ਦੇਖਦੇ ਪਏ ਹੋ ਤੁਸੀਂ ਆਪਣੀ ਸਕਰੀਨ ਦੇ ਉੱਤੇ ਜੋ ਕਿ ਸਾਂਝੀਆਂ ਕੀਤੀਆਂ ਨੇ ਸਾਡੇ ਪੱਤਰਕਾਰ Rajan Randhawa ਨੇ ਗੁਰਦਾਸਪੁਰ ਤੋਂ। ਇਹ ਤਸਵੀਰਾਂ ਮਕੌੜਾ ਪੱਤਣ ਦੀਨਾਨਗਰ ਦੀਆਂ ਦੱਸੀਆਂ ਜਾ ਰਹੀਆਂ ਨੇ, ਜਿੱਥੇ ਕਿ ਆਰਜੀ ਪੁਲ ਚੁੱਕਣ ਤੋਂ ਬਾਅਦ ਲੋਕਾਂ ਦੇ ਘਰਾਂ ਦੀਆਂ ਮੁਸੀਬਤਾਂ ਵੱਧ ਗਈਆਂ ਨੇ। ਲੋਕਾਂ ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਇਹ ਵੀ ਕਿਹਾ ਕਿ ਅਠੱਤਰ ਸਾਲਾਂ ਤੋਂ ਤਕਰੀਬਨ ਇਦਾਂ ਹੀ ਹੋ ਰਿਹਾ ਤੇ ਕਿਸੇ ਨੇ ਵੀ ਅਜੇ ਤੱਕ ਇਸ ਦਰਿਆ ਤੇ ਪੁਲ ਬਣਾਉਣ ਦੀ ਕੋਸ਼ਿਸ਼ ਨਹੀਂ ਕੀਤੀ ਤੇ ਅਠੱਤਰ ਸਾਲਾਂ ਤੋਂ ਲਗਾਤਾਰ ਇਹਨਾਂ ਚਾਰ ਪੰਜ ਮਹੀਨਿਆਂ ਦੇ ਵਿੱਚ ਅਸੀਂ ਬਿਲਕੁਲ ਜਿਹੜਾ ਆ ਭਾਰਤ ਨਾਲੋਂ ਟੁੱਟ ਜਾਂਦੇ ਹਾਂ ਤੇ ਇੱਕ ਟਾਪੂ ਦਾ ਰੂਪ ਹੀ ਲੈ ਲੈਂਦੇ ਹਾਂ। ਤਸਵੀਰਾਂ ਦੇਖਦੇ ਪਏ ਹੋ ਤੁਸੀਂ, ਬਣੇ ਰਹੋ ਇਸੇ ਤਰ੍ਹਾਂ DPC Punjabi ਤੇ। ਧੰਨਵਾਦ, ਮਿਲਦੇ ਹਾਂ ਕਿਸੇ ਅਗਲੇ ਪ੍ਰੋਗਰਾਮ 'ਚ। ਆਓ ਗੱਲਬਾਤ ਕਰਦੇ ਹਾਂ ਕੀ ਕੀ ਕਹਿੰਦੇ ਨੇ।
ਅਭੀ ਅ, ਦਰਿਆ ਤੋਂ ਅੱਗੇ ਜਿਹੜੇ ਸਾਡੇ ਸੱਤ ਪਿੰਡ ਹੈਗੇ ਨੇ ਗੁਰਦਾਸਪੁਰ ਡਿਸਟ੍ਰਿਕਟ ਦੇ, ਜਿੱਥੇ ਮਤਲਬ ਕੋਈ ਕਮਿਊਨੀਕੇਸ਼ਨ ਦਾ ਸਾਧਨ ਟੁੱਟ ਜਾਂਦਾ ਇਹਨਾਂ ਦਿਨਾਂ ਦੇ ਵਿੱਚ, ਉਹ ਜਿਹੜਾ ਟੈਂਪਰੇਰੀ ਪੁਲ ਹੈ ਉਹ ਕ- ਕ- ਖਤਮ ਹੋ ਜਾਂਦਾ, ਤੇ ਉਸ ਲਈ ਸਾਡੀਆਂ ਸਿਹਤ ਸੇਵਾਵਾਂ ਨੂੰ ਦੇਖਦੇ ਹੋਏ ਸ- ਅਸੀਂ ਜਾਇਜ਼ਾ ਲਿਆ ਤੇ ਸਾਡੀਆਂ ਨੌ ਪ੍ਰੈਗਨੈਂਟ ਲੇਡੀਜ਼ ਮਦਰਸ ਹੈਗੀਆਂ ਅੱਗੇ ਇਸ ਪਿੰਡਾਂ ਦੇ ਵਿੱਚ। ਉਹਨਾਂ ਦੇ ਵਿੱਚੋਂ ਦੋ ਦੀ ਜਿਹੜੀ ਅ, ਹੈਗੀ ਹੈ ਐਕਸਪੈਕਟਡ ਡੇਟ ਆਫ ਡਿਲੀਵਰੀ, ਉਹ ਅਗਲੇ ਮਹੀਨੇ ਹੈਗੀ ਹੈ। ਇੱਕ ਅੱਠ ਤਰੀਕ ਦੀ ਹੈ, ਇੱਕ ਚੌਵੀ ਤਰੀਕ ਦੀ ਹੈ। ਤੇ ਉਹਨਾਂ ਨੂੰ ਸਾਨੂੰ ਕਿਤੇ ਸੇਫ ਜਗ੍ਹਾ ਤੇ ਸ਼ਿਫਟ ਕਰਨਾ ਜ਼ਰੂਰੀ ਹੈ, ਕਿਤੇ ਵੇਲੇ ਕੋਈ ਲੋੜ ਪੈ ਸਕਦੀ ਹੈ ਉਹਨਾਂ ਨੂੰ ਸਰਵਿਸ, ਹੈਲਥ ਸਰਵਿਸਿਜ਼ ਦੀ। ਤੇ ਇਸ ਲਈ ਫਿਰ ਉਹਨਾਂ ਨੇ ਅਸੀਂ ਉਹਨਾਂ ਨੂੰ ਮੋਟੀਵੇਟ ਕੀਤਾ ਤੇ ਉਹ ਵੀ ਸ਼ਿਫਟ ਕਰਿਆ ਜਾ। ਸਾਡੇ ਕੋਲ ਇੱਥੇ ਵੀ ਪ੍ਰਬੰਧ ਹੈਗਾ, ਬਹਿਰਾਮਪੁਰ ਸਾਡੀ ਪੀਐਚਸੀ ਹੈ, ਉੱਥੇ ਵੀ ਪ- ਪੰਜ ਛੇ ਬੈੱਡ ਹੈਗੇ ਨੇ ਸਾਡੇ ਕੋਲ। ਗਾਹਾਂ ਸਾਡੀ ਅੱਗੇ ਸੀਐਚਸੀ ਦੀਨਾਨਗਰ ਅਹ ਜਿਹੜੀ ਹੈਗੀ ਸੰਘੂਵਾਲ, ਉੱਥੇ ਵੀ ਹੈਗੇ ਤੀਹ ਬੈੱਡ। ਤੇ ਇਸ ਕਰਕੇ ਅਸੀਂ ਚਾਹੁੰਦੇ ਸੀ ਵੀ ਇਹਨਾਂ ਨੂੰ ਇੱਥੇ ਰੱਖਿਆ ਜਾ ਸਕੇ, ਪਰ ਉਹਨਾਂ ਨੇ ਆਪਣਾ ਕੰਸੈਂਟ ਦਿੱਤਾ ਵੀ ਸਾਡੇ ਰਿਸ਼ਤੇਦਾਰ ਪਠਾਨਕੋਟ ਰਹਿੰਦੇ ਨੇ ਤੇ ਉੱਥੇ ਅਸੀਂ ਸ਼ਿਫਟ ਹੋ ਜਾਵਾਂਗੇ। ਤੇ ਉਹ ਨੈਚੁਰਲੀ ਇੱਥੋਂ ਸ਼ਿਫਟ ਹੋ ਜਾਂਦੇ ਤਾਂ ਕਿਤੇ ਨਾ ਕਿਤੇ ਕੁਝ ਸੁਵਿਧਾ ਦੇਣ 'ਚ ਸਾਨੂੰ ਸੌ- ਸੌਖ ਰਹੇਗੀ। ਕੋਈ ਸਰਜਰੀ ਕਰਨ ਦੀ ਲੋੜ ਪੈਂਦੀ ਹੈ, ਕੋਈ ਨਾਰਮਲ ਡਿਲੀਵਰੀ ਕਰਨ ਦੀ ਲੋੜ ਪੈਂਦੀ ਹੈ, ਜਾਂ ਨਹੀਂ ਹੋ ਕੋਈ ਹੋਰ ਵੀ ਕੋਈ ਮੁਸੀਬਤ ਖੜੀ ਮੈਡੀਕਲ ਸਾਈਡ ਤੋਂ ਹੁੰਦੀ ਹੈ ਤਾਂ ਸਾਨੂੰ ਉਹਨੂੰ ਮੈਨੇਜ ਕਰਨ 'ਚ ਸੌਖਾ ਰਹੇਗਾ।
ਇਹ ਕਿੰਨੀ
ਤੇ ਦੂਸਰੇ ਜਿਹੜੀ ਪ੍ਰੈਗਨੈਂਟ ਮਦਰ ਹੈ, ਉਹ ਵੀ ਇੱਕ ਅੱਧੇ ਦਿਨ ਦੇ ਵਿੱਚ ਕੋਈ ਇੱਧਰ ਅਸੀਂ ਉਹਨਾਂ ਨੂੰ ਦਰਿਆ ਤੋਂ ਪਾਰ ਸ਼ਿਫਟ ਕਰ ਲਵਾਂਗੇ। ਤੇ ਇਸ ਤੋਂ ਸਿਵਾਏ ਅਸੀਂ ਸਾਡੇ ਕੋਲੇ ਹੈਲਥ ਵਰਕਰ ਹੈਗੇ ਨੇ ਸਾਡੇ ਕੋਲੇ, ਐਸਐਮਓ ਸਾਹਿਬ ਨੇ ਪਲਾਨ ਕੀਤਾ ਵੀ ਉਸ ਏਰੀਏ ਦੇ ਵਿੱਚ, ਕਿਉਂਕਿ ਰੇਨੀ ਸੀਜ਼ਨ ਹੈ, ਕੋਈ ਫੀਵਰ ਦੇ ਕੇਸਿਸ ਜਾਂ ਕੋਈ ਡੇਂਗੂ ਦੇ ਕੇਸਿਸ ਜਾਂ ਮਲੇਰੀਆ ਦੇ ਕੇਸਿਸ ਦੇ ਸੰਬੰਧ ਦੇ ਵਿੱਚ ਅਸੀਂ ਸਰਵੇ ਕਰਵਾ ਰਹੇ ਹਾਂ ਤਾਂ ਕਿ ਕੋਈ ਇੱਦਾਂ ਦਾ ਕੋਈ ਕੇਸ ਮਿਲਦਾ ਤਾਂ ਉਹ ਜਿਹਾ ਟਰੀਟਮੈਂਟ ਅਸੀਂ ਉਹਨਾਂ ਦਾ ਕਰ ਸਕੀਏ। ਸਾਡੀ ਹੁਣੀ ਟੀਮ, ਜਿਹਦੇ ਵਿੱਚ ਸੀ ਐਚ ਓ ਤੇ ਸਾਡੇ ਏਐਨਐਮ, ਆਸ਼ਾ ਵਰਕਰ ਜਾ ਕੇ, ਮੈਡੀਕਲ ਅਫਸਰ ਜਾ ਕੇ ਆਏ ਨੇ। ਉਹ ਉੱਧਰ ਹੁਣੀ ਉਹਨਾਂ ਨੇ ਅਹ, ਅੱਜ ਪ੍ਰੈਗਨੈਂਟ ਮਦਰਸ ਦਾ ਚੈੱਕਅਪ ਕੀਤਾ ਤੇ ਹੋਰ ਲੋਕਾਂ ਦਾ ਚੈੱਕਅਪ ਕੀਤਾ।
ਸਰ, ਕਿਸ ਹਿਸਾਬ ਗਏ ਜੀ?
ਹਾਂਜੀ ਹਾਂਜੀ ਕਿਸ਼ਤੀ ਦੀ ਇੱਕ- ਇੱਕ ਸਾਧਨ ਹੈਗਾ ਜੀ ਹੁਣ, ਕਿਉਂਕਿ ਉਹ ਪੁਲ ਹੈ ਨਹੀਂ, ਨਹੀਂ ਤਾਂ ਗੱਡੀ ਗੁੱਡੀ ਲੈ ਕੇ ਚੱਲ ਜਾਂਦੇ ਜਾਂ ਆਪਣਾ ਸਕੂਟਰ ਵਹੀਕਲ ਲੈ ਕੇ ਜਾਂਦੇ। ਉਹ ਆਪਣਾ ਸਕੂਟਰ ਵੀ ਵਿੱਚ ਰੱਖ ਕੇ ਲੈ ਕੇ ਅ, ਜਾਂਦੇ ਨੇ ਕਿਸ਼ਤੀ ਦੇ ਵਿੱਚ ਤੇ ਗਾਹਾਂ, ਕਿਉਂਕਿ ਪਿੰਡ ਵੱਖਰੇ ਵੱਖਰੇ ਨੇ, ਦੂਰ ਅ, ਉਹਨਾਂ ਨੂੰ ਜਾਣਾ ਪੈਂਦਾ, ਇਸ ਕਰਕੇ ਉਹ ਆਪਣਾ ਸਕੂਟਰ ਕੋਈ ਸਾਧਨ ਨਾਲ ਲੈ ਕੇ ਜਾਂਦੇ ਨੇ।
Thank you sir.
ਹਾਂਜੀ।
ਅਸੀਂ ਪ੍ਰੈਗਨੈਂਟ ਲੇਡੀਜ਼ ਵਾਸਤੇ ਕੈਂਪ ਲਗਾਇਆ। ਸਾਡੀ ਨਾਨ ਪ੍ਰੈਗਨੈਂਟ ਲੇਡੀਜ਼ ਹੈ, ਜਿਨ੍ਹਾਂ ਦੇ ਵਿੱਚ ਲਸੈਨ, ਪਰਿਆਲ, ਰਾਜਪੁਰ ਜੀ ਵਧੀਆ ਪਏ ਤੇ ਇੱਕ ਕਜਲੇ ਦੇ ਵਿੱਚ ਹੈ, ਠੀਕ ਹੈ। ਇਹਨਾਂ ਦੇ ਵਿੱਚ ਸਾਡੀਆਂ ਪੇਸ਼ੈਂਟਸ ਹੈਗੀਆਂ ਦੋ ਇੱਕ ਪਿੰਡ 'ਚ, ਦੋ ਇੱਕ ਪਿੰਡ 'ਚ, ਦਾ ਕਰਕੇ ਨੌ ਟੋਟਲ ਸਾਡੀਆਂ ਐਂਟੀਨੇਟਲ ਪੇਸ਼ੈਂਟਸ ਹੈ। ਅਸੀਂ ਹਰ ਇੱਕ ਪੇਸ਼ੈਂਟ ਦੇ ਘਰ ਘਰ ਗਏ, ਉਹਨਾਂ ਨਾਲ ਗੱਲਬਾਤ ਕੀਤੀ, ਉਹਨਾਂ ਦੀ ਪ੍ਰੋਬਲਮਸ ਸੁਣੀਆਂ, ਫਿਰ ਉਹਨਾਂ ਨੂੰ ਡਿਸਕਸ ਕੀਤਾ, ਫਿਰ ਉਹਨਾਂ ਨੂੰ ਉਹਨਾਂ ਦੇ ਰਿਲੇਟਡ ਦਵਾਈਆਂ ਵੀ ਦਿੱਤੀਆਂ। ਤੇ ਜਿਹੜੀਆਂ ਸਾਡੀਆਂ ਦੋ ਪੇਸ਼ੈਂਟਸ ਜਿਹੜੀਆਂ ਹਾਈ ਰਿਸਕ ਹੈ, ਉਹਨਾਂ ਦੀ ਡਿਲੀਵਰੀ ਹੋਣ ਵਾਲੀ ਹੈ, ਉਹਨਾਂ ਦੇ ਅਸੀਂ ਕੰਸੈਂਟ ਵੀ ਲਏ ਹੈ ਕਿ ਉਹ ਜਲਦੀ ਤੋਂ ਜਲਦੀ ਇੱਥੋਂ ਸ਼ਿਫਟ ਹੋ ਜਾਣ। ਇੱਕ ਨੇ ਕਿਹਾ ਕਿ ਮੈਂ ਕੱਲ੍ਹ ਚਲ ਜਾਂਗੀ ਤੇ ਇੱਕ ਨੇ ਕਿਹਾ ਮੈਂ ਦੋ ਦਿਨ ਬਾਅਦ ਇੱਥੋਂ ਚਲ ਜਾਂਗੀ। ਅਸੀਂ ਉਹਨਾਂ ਨੂੰ ਇਹ ਵੀ ਦੱਸਿਆ ਕਿ ਪ੍ਰੋਬਲਮਸ ਆ ਸਕਦੀਆਂ ਕਿਉਂਕਿ ਬਾਰਿਸ਼ ਦਾ ਮੌਸਮ ਹੈ, ਰ- ਰਸਤੇ ਵੀ ਸਾਡੇ ਸਲਿਪਰੀ ਹੋ ਜਾਂਦੇ ਆ, ਕਿਉਂਕਿ ਅੱਗੇ ਰਸਤੇ ਦੇ ਵਿੱਚ ਪੁਲ ਦੇ ਨਾਲ ਰ- ਜਿਹੜੀ ਰੋਡ ਹੈ ਉਹ ਰੁੜ ਗਈ ਹੋਈ ਹੈ ਤੇ ਇਸ ਕਰਕੇ ਉੱਥੇ ਮਿੱਟੀ ਪਾਈ ਜਾ ਰਹੀ ਹੈ। ਅਸੀਂ ਉਹਨਾਂ ਨੂੰ ਕਿਹਾ ਕਿ ਟਾਈਮ ਤੇ ਚਲੇ ਜਾਣ ਤਾਂ ਕਿ ਉਹਨਾਂ ਦੀ ਡਿਲੀਵਰੀ ਸੇਫਲੀ ਹੋ ਸਕੇ ਤੇ ਉਹਨਾਂ ਨੇ ਵੀ ਸਾਡੇ ਨਾਲ ਅਗਰੀ ਕੀਤਾ ਕਿ ਉਹ ਚਲੇ ਜਾਣਗੇ।
ਸਟਾਫ ਕਿਵੇਂ ਜਾ ਕੇ ਕਰ ਰਿਹਾ ਸੇਵਾ? ਬੇੜੀ ਤੇ ਰਹੇਂਗੇ?
ਅਸੀਂ ਬੇੜੀ ਦੇ ਵਿੱਚ ਗਏ ਸੀ ਸਵੇਰੇ। ਅਸੀਂ ਬਹੁਤ ਦੇਰ ਅਸੀਂ ਪਹਿਲੇ ਹੀ ਆਏ ਬੇੜੀ ਦੇ ਵਿੱਚ, ਸਾਨੂੰ ਪੌਣਾ ਘੰਟਾ ਵੇਟ ਕਰਨਾ ਪਿਆ। ਫਿਰ ਉਸ ਤੋਂ ਬਾਅਦ ਬੇੜੀ ਚੱਲੀ ਤਾਂ ਫਿਰ ਅਸੀਂ ਪਾਰ ਪਹੁੰਚੇ। ਉਸ ਤੋਂ ਬਾਅਦ ਫਿਰ ਅੱਗੋਂ ਸਾਨੂੰ ਲਿਫਟ ਲੈ ਕੇ ਫਿਰ ਉਹਨਾਂ ਦੇ ਘਰਾਂ ਤੱਕ ਜਾਣਾ ਪਿਆ।